ਬਟਾਲਾ ਦੇ ਕਾਨਵਾ ਰੋਡ ਤੇ ਬਣੇ ਕੋल्ड ਸਟੋਰ ਦੀ ਹੋਈ ਗੈਸ ਲੀਕ ਵੱਡਾ ਹਾ사 ਹੋਣ ਤੋਂ ਟਲਿਆ ਮੌਕੇ ਤੇ ਰਿੰਦੇ ਕੋल्ड ਸਟੋਰ ਦੇ ਮਕੈਨਿਕਾਂ ਨੇ ਲੀਕ ਹੋ ਰਹੀ ਗੈਸ ਨੂੰ ਬੰਦ ਕੀਤਾ ਮੌਕੇ ਤੇ ਆਏ ਫਾਇਰ ਗੇਰ ਦੇ ਅਫਸਰ ਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਕੋल्ड ਸਟੋਰ ਦੀ ਜ਼ਹਿਰੀਲੀ ਗੈਸ ਲੀਕ ਹੋਈ ਹੈ ਅਸੀਂ ਮੌਕੇ ਤੇ ਆਏ ਹਾਂ ਤਾਂ ਦੇਖਿਆ ਕਿ ਕੋल्ड ਸਟੋਰ ਦੇ ਮਕੈਨਿਕ ਨੇ ਸਮੇਂ ਤੇ ਰਿੰਦੇ ਠੀਕ ਕਰ ਲਈ ਸੀ ਅਗਰ ਗੈਸ ਲੀਕ ਹੁਣੋਂ ਨਾ ਰੁਕੀਦੀ ਵੱਡਾ ਹਾ사 ਹੋ ਸਕਦਾ ਸੀ ਇਸ ਗੈਸ ਦੇ ਇਨਸਾਨ ਦੇ ਸਰੀ ਲਈ ਨੁਕਸਾਨدار ਹੈ ਜਾਂਚ ਕਰਾਂਗੇ ਕਿ ਗੈਸ ਲੀਕ ਹੋਣ ਦੇ ਕਾਰਨ ਕੀ ਸੀ ਦੇਖੋ ਪੂਰੀ ਪਾਉ ਨਿਊਜ਼ ਪੰਜਾਬ ਤੇ ਹਾਂ ਜਿਹੜੀ ਗੈਸ ਲੀਕ ਹੋਏ ਇਹਦੇ ਬਾਰੇ ਦੱਸਦੇ ਦੇਖੋ ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਕੀ ਚਾਰਜ ਸਰਾ ਸੁਖਾ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਮੀ ਜੇਲੀ ਮੌਕੇ ਤੇ ਆਇਆ ਹਾਂ ਬਾਕੀ ਠੀਕ ਠਾਕ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ ਉਹਨਾਂ ਨੇ ਕਾਬੂ ਪਾ ਲਿਆ ਸਰ ਕਾਦਾ ਸਟੋਰ ਸੀਗਾ ਇਹ ਕੋਈ ਸਟੋਰ ਕਾਦਾ ਸੀ ਇੱਥੇ ਇੱਕ ਐਸੀ ਕੋਈ ਕੋਲਡ ਸਟੋਰ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਹੈ ਠੀਕ ਪਤੀ ਦਾ ਨਾਮ ਕੀ ਹੈ ਮਹਾਂਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਇੱਥੇ ਸਾਨੂੰ 7:30 ਵਜੇ ਕੋਲ ਆਈਆ ਦਫ਼ਤਰ ਰਾਜਵੰਤ ਸਿੰਘ ਦੀ ਕਿ ਕਾਨੂੰਆਲ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ ਉੱਥੇ ਅਮੋਨੀਆ ਗੈਸ ਲੀਕ ਹੋ ਗਈ ਆ ਤੇ ਅਸੀਂ ਮੋਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀ ਆ ਤੇ ਉਹ ਠੀਕ ਸੀਗੀ ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ ਜ਼ਿੰਮੇਦਾਰਾ ਕੋਲਡ ਸਟੋਰ ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ ਤੇ ਉਹਨਾਂ ਨੇ ਕਹ ਲਓ ਭਈ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ ਤੇ ਚਲੋ ਭਈ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ ਪਰ ਉਹਨਾਂ ਦੀ ਮੁਸਤਦੀ ਨਾਲ ਇਹ ਟਲ ਗਈ ਆ ਉਹਨਾਂ ਨੇ ਲੀਕ ਇਹਨੂੰ ਬੰਦ ਕਰ ਲਿਆ ਸਰ ਕਿੰਨੀ ਕਿ ਖਤਰਨਾਕ ਸੀ ਇਹ ਗਿਆ ਸੀ ਖਤਰਨਾਕਤਾ ਇਹ ਬਹੁਤ ਆ ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈਡ ਕਰਦੀ ਆ ਬੰਦੇ ਬੰਦਾ ਅਨਕੌਨਸ਼ੀਅਸ ਹੋ ਜਾਂਦਾ ਜੇ ਤੁਸੀਂ ਕਹ ਲੂਗੇ ਭਈ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ ਹਾਂ ਤੇ ਜਾਨ ਵੀ ਜਾ ਸਕਦੀ ਇਹਦੇ ਨਾਲ ਨਹੀਂ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਜਿਹੜਾ ਕੋल्ड ਸਟੋਰ ਹੈ ਕਾਹਦਾ ਹੈਗਾ ਇਹ ਆਲੂਆਂ ਦਾ ਕੋल्ड ਸਟੋਰ ਵੈਸੇ ਰਿਆਸੀ ਜਗ੍ਹਾ ਤੇ ਇਹ ਲਾਉਟ ਨਹੀਂ ਨਹੀਂ ਹੁੰਦੇ ਤਾਂ ਹਨ ਨਹੀਂ ਕਿ ਇਦਾਂ ਨਾ ਇਹ ਪਹਿਲਾਂ ਦੇ ਬਣੇ ਆ ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ ਇਹ ਰਿਆਸੀ ਬਾਅਦ ਚ ਬਣੇ ਆ ਐਲਓਸੀ ਦਾ ਕੁਝ ਹੁੰਦਾ ਇਹਨਾਂ ਦਾ ਹਾਂ ਹਾਂ ਬਿਲਕੁਲ ਹੁੰਦਾ ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ ਉਹਨਾਂ ਤੋਂ ਕਰਦੇ ਆ ਕਨਫਰਮ ਹਾਂਜੀ